ਹਾਂਜੀ ਜੀ, ਆਜੋ ਜੀ, ਆਜੋ, ਜਲਦੀ ਜਲਦੀ ਭੈਣ ਭਰਾ ਜੁੜੋ ਲਾਈਵ ਦੇ ਵਿੱਚ। ਹਾਂਜੀ ਜੀ, ਆਪਣੇ ਕੋਲ ਨਿਊ ਸਟਾਕ ਆਇਆ ਆ ਤੇ ਉਹਦੇ ਵਿੱਚ ਆਪਾਂ ਤੁਹਾਨੂੰ ਜਿਹੜੇ ਸੂਟ ਆ ਦਿਖਾਉਣ ਲੱਗੇ ਆ। ਤੁਸੀਂ ਸੂਟ ਇਹ ਦੇਖ ਸਕਦੇ ਹੋ, ਕਿੰਨਾ ਪਿਆਰਾ ਸੂਟ ਆ। ਪ੍ਰੋਪਰ ਸੂਟ ਤੇ ਵਰਕ ਆ, ਵਰਕ ਵੀ ਬਹੁਤ ਹੀ ਸਫਾਈ ਦੇ ਨਾਲ ਹੋਇਆ ਹੋਇਆ। ਇਸ ਦਾ ਘੇਰਾ ਆ, ਬਹੁਤ ਹੀ ਸਫਾਈ ਦੇ ਨਾਲ ਵਰਕ ਕੀਤਾ ਹੋਇਆ ਹੈ ਤੇ ਗਲੇ ਤੇ ਦੇਖੋ ਕਿੰਨਾ ਪਿਆਰਾ ਗਲਾ ਬਣਿਆ ਹੋਇਆ ਆ। ਬਾਜੂ ਵੀ ਇਹਦੀਆਂ ਬਣੀਆਂ ਹੋਈਆਂ ਆ। ਇਸ ਦੀ ਬਾਟਮ, ਦੁਪੱਟਾ ਜਿਹੜਾ ਆ ਉਹ ਵੀ ਬਹੁਤ ਪਿਆਰਾ ਆ। ਦੁਪੱਟੇ ਤੇ ਲੈਸ ਲੱਗੀ ਹੋਈ ਆ ਤੇ ਪ੍ਰੋਪਰ ਵਰਕ ਆ ਦੁਪੱਟੇ ਤੇ। ਹਾਂਜੀ, ਤੇ ਇਸ ਦਾ ਕਲਰ ਵੀ ਦੇਖੋ ਤੁਸੀਂ, ਕਿੰਨਾ ਪਿਆਰਾ ਕਲਰ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹੜਾ ਇਹ ਸੂਟ ਆ। ਤੇ ਦੁਪੱਟਾ ਵੀ ਬਹੁਤ ਹੀ ਪਿਆਰਾ, ਖੁੱਲ੍ਹਾ ਡੁੱਲਾ ਪੂਰਾ ਦੁਪੱਟਾ ਹੋਊਗਾ। ਨਵੇਂ ਭੈਣ ਭਰਾ ਜੁੜ ਰਹੇ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਾਈਵ ਨੂੰ ਲਾਈਕ ਕਰ ਦਿਓ। ਇਸ ਦੇ ਵਿੱਚ ਜਿਹੜਾ ਦੂਸਰਾ ਕਲਰ ਵਾਲਾ ਆ, ਤੇ ਇਹ ਤੁਸੀਂ ਕਲਰ ਦੇਖੋ ਕਿੰਨਾ ਪਿਆਰਾ ਇਹਦੇ ਵਿੱਚ। ਪ੍ਰੋਪਰ ਉੱਤੇ ਬਹੁਤ ਹੀ ਪਿਆਰਾ ਵਰਕ ਆ।
ਹਾਂਜੀ, ਇਹ ਦੋ ਸੇਮ ਇੱਕ ਡਿਜ਼ਾਈਨ ਦੇ ਸੂਟ ਆ, ਇੱਕ ਇਹਦੇ ਵਿੱਚ ਹੀ ਆ ਤੇ ਡਿਜ਼ਾਈਨ ਥੋੜਾ ਡਿਫਰੈਂਟ ਆ ਗਿਆ ਉਹ। ਕਿੰਨਾ ਪਿਆਰਾ ਆ। ਵਰਕ ਹੀ ਬਹੁਤ ਹੀ ਸਫਾਈ ਨਾਲ ਹੋਇਆ ਹੋਇਆ ਆ। ਤੁਸੀਂ ਵਰਕ ਚੈੱਕ ਕਰ ਸਕਦੇ ਹੋ ਸੂਟ ਦਾ, ਪ੍ਰੋਪਰ ਵਰਕ ਬਹੁਤ ਹੀ ਵਧੀਆ ਵਰਕ ਕੀਤਾ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਇਸ ਦਾ ਘੇਰਾ। ਹਾਂਜੀ ਜੀ, ਦੇਖ ਸਕਦੇ ਹੋ ਘੇਰਾ ਕਿੰਨਾ ਪਿਆਰਾ ਇਹਦਾ ਬਣਿਆ ਹੋਇਆ ਆ। ਕਿੰਨਾ ਪਿਆਰਾ ਇਹਦਾ ਘੇਰਾ, ਘੇਰੇ ਤੇ ਬਹੁਤ ਹੀ ਪਿਆਰਾ ਵਰਕ ਆ। ਸ਼ਾਇਦ ਫੋਟੋ 'ਚ ਥੋੜਾ ਲਾਈਟ ਕਲਰ ਦਿਸਦਾ, ਪਰ ਕਲਰ ਬਹੁਤ ਜ਼ਿਆਦਾ ਪਿਆਰਾ ਆ। ਪ੍ਰੋਪਰ ਗਲੇ ਤਾਈਂ ਬਣਿਆ ਹੋਇਆ ਆ। ਤੇ ਇਹ ਤੁਸੀਂ ਇਸ ਦੀ ਬਾਟਮ ਚੈੱਕ ਕਰੋ, ਬਾਟਮ ਤੇ ਵੀ ਵਰਕ ਆ। ਬਾਟਮ ਤੇ ਵਰਕ ਦੇਖੋ ਕਿੰਨਾ ਪਿਆਰਾ ਆ। ਤੇ ਇਹ ਇਸ ਦਾ ਦੁਪੱਟਾ ਆ ਜੀ, ਪ੍ਰੋਪਰ ਦੁਪੱਟਾ ਵਰਕ ਵਾਲਾ।